ਹੈਲੋ, ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ? Rajvir Jawanda ਦਾ ਇਲਾਜ ਕਰਨ ਵਾਲੇ ਡਾਕਟਰਾਂ ਨੂੰ ਪੰਜਾਬ ਦੇ ਲੋਕਾਂ ਨੇ ਘੇਰ ਲਿਆ ਵੈ, ਕਿਉਂਕਿ ਡਾਕਟਰਾਂ ਕੋਲੋਂ ਹੋ ਗਈ ਹੈ ਬਹੁਤ ਵੱਡੀ ਗਲਤੀ, ਜਿਸ ਦਾ ਖਮਿਆਜ਼ਾ ਅੱਜ ਭੁਗਤ ਰਿਹਾ ਹੈ Rajvir Jawanda, ਜਿਸ ਦੀ ਵਜ੍ਹਾ ਤੋਂ ਅੱਜ Rajvir Jawanda ਮੌਤ ਦੇ ਮੂੰਹ ਦੇ ਵਿੱਚ ਜਾ ਕੇ ਪਹੁੰਚ ਚੁੱਕੇ ਹੈ। ਵੀਰੋ, ਕੀ ਇਹ ਪੂਰੀ ਤਫਸੀਲ, ਇਹ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਦੇਖਣੇ ਤੇ ਇਸ ਦੇ ਬਾਰੇ ਜਾਣਦੇ ਹਾਂ।
ਬਹੁਤ ਵੱਡੀ ਖਬਰ ਹੈ ਰਾਜਵੀਰ ਜਵੰਦਾ ਨੂੰ ਲੈ ਕੇ, ਯਾਨੀ ਡਾਕਟਰਾਂ ਦੇ ਉੱਤੇ ਬਹੁਤ ਵੱਡੇ ਦੋਸ਼ ਲੱਗ ਚੁੱਕੇ ਨੇ।
ਸੀ।
ਐਸੀ ਖਬਰ ਕਿ ਪੰਜਾਬ ਦੇ ਅੰਦਰ ਰਾਜਵੀਰ ਜਵੰਦਾ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਅਹਿਮੀਅਤ ਦਿੱਤੀ ਗਈ, ਉਹਦੇ ਲਈ ਅਰਦਾਸਾਂ ਕਰਵਾਈਆਂ ਗਈਆਂ। ਪੂਰੇ ਪੰਜਾਬ ਦੇ ਲੋਕ, ਕੱਲੇ ਪੰਜਾਬ ਦੇ ਨਹੀਂ, ਮੁਲਕਾਂ ਤੱਕ ਵੀ ਇਕਜੁੱਟ ਹੋ ਕੇ ਰਾਜਵੀਰ ਜਵੰਦਾ ਲਈ ਬੜੀਆਂ ਅਰਦਾਸਾਂ ਤੇ ਕਾਮਨਾਵਾਂ ਕੀਤੀਆਂ ਕਿ ਰਾਜਵੀਰ ਜਵੰਦਾ ਸਹੀ ਹੋ ਜਾਣ। ਪਰ ਡਾਕਟਰਾਂ ਬੰਨੀਓਂ ਕੀ ਹੋ ਗਿਆ ਔਰ ਦੂਜੇ ਪਾਸੇ ਅਲਵਿਦਾ ਕਿਵੇਂ ਕਹਿ ਗਏ ਨੇ ਰਾਜਵੀਰ ਜਵੰਦਾ, ਇਹ ਖਬਰ ਤੁਹਾਡੇ ਨਾਲ ਮੈਂ ਸਾਂਝੀ ਕਰਨ ਜਾ ਰਿਹਾ। ਬੜੀ ਹੀ ਅਹਿਮ ਖਬਰ ਹੈ। ਪੰਜਾਬ ਦੇ ਅੰਦਰ ਇਸ ਖਬਰ ਨੇ ਸਵੇਰੇ ਹੀ ਤਰਥੱਲੀ ਕਿਉਂ ਮਚਾ ਦਿੱਤੀ ਹੈ, ਪੂਰੀ ਖਬਰ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ। ਬਿਲਕੁਲ ਜ਼ੀਰੋ ਗਰਾਊਂਡ ਤੋਂ ਇੱਕ ਐਸੀ ਸ਼ਖਸੀਅਤ ਦੇ ਜ਼ਰੀਏ ਕਿਵੇਂ ਖਬਰ ਨਿਕਲਦੀ ਹੈ ਔਰ ਬਾਅਦ ਦੇ ਵਿੱਚ ਸਾਡੇ ਪੰਜਾਬ ਦੇ ਲੋਕ ਵੀ ਇਸ ਗੱਲ ਦੇ ਵਿੱਚ ਦੋਸ਼ੀ ਨੇ। ਔਰ ਸਭ ਤੋਂ ਵੱਡੀ ਖਬਰ, ਡਾਕਟਰਾਂ ਦੇ ਉੱਤੇ ਸਵਾਲ ਚੱਕੇ ਗਏ ਨੇ, ਕਿਉਂਕਿ ਡਾਕਟਰਾਂ ਨੇ ਕਹਿੰਦੇ ਜੀ ਉਸ ਦੀ ਦੇਖ ਰੇਖ ਦੇ ਵਿੱਚ ਕਮੀ ਰੱਖ ਦਿੱਤੀ ਹੈ।
ਕਮੀ ਰੱਖ ਦਿੱਤੀ ਹੈ।
ਫਿਰ ਵਿੱਚ ਤਾਂ ਖਬਰਾਂ ਇਹ ਵੀ ਆਈਆਂ ਨੇ, ਕਹਿੰਦੇ ਜੀ ਪੀਜੀਆਈ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਸੰਸਥਾ, ਕਹਿੰਦੇ ਪੀਜੀਆਈ ਦੇ ਵਿੱਚ ਡਾਕਟਰੀ ਜਨਮ ਲੈਂਦੀ ਹੈ, ਯਾਨੀ ਪੀਜੀਆਈ ਨੂੰ ਇੱਕ ਮੇਨ ਸਾਡੀ ਕੰਟਰੀ ਦੇ ਵਿੱਚ ਮੰਨਿਆ ਜਾਂਦਾ। ਔਰ ਕਹਿੰਦੇ ਰਾਜਵੀਰ ਜਵੰਦਾ ਨੂੰ ਪੀਜੀਆਈ ਦੇ ਵਿੱਚ ਕਿਉਂ ਨਹੀਂ ਲੈ ਕੇ ਗਏ? ਔਰ ਹੁਣ ਪੰਜਾਬ ਦੇ ਅੰਦਰ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੇ ਡਾਕਟਰਾਂ ਨੂੰ ਘੇਰ ਲਿਆ, ਕਿਉਂਕਿ ਡਾਕਟਰ ਅਕਸਰ ਕਹਿ ਰਹੇ ਸੀ, ਕਹਿੰਦੇ ਜੀ ਦਿਲ ਧੜਕ ਰਿਹਾ ਹੈ। ਇਹੀ ਗੱਲ ਸੁਣੀ ਹੈ। ਫੇਰ ਖਬਰਾਂ ਹੋਰ ਵੀ ਆਉਂਦੀਆਂ ਨੇ, ਕਹਿੰਦੇ ਜੀ ਦਿਲ ਨਹੀਂ ਧੜਕ ਰਿਹਾ, ਉਹ ਧੜਕਾਇਆ ਜਾ ਰਿਹਾ ਹੈ। ਸਾਨੂੰ ਵੀ ਸ਼ੰਕਾ ਇਹੀ ਲੱਗੀ ਸੀ ਕਿ ਭਾਈ ਰਾਜਵੀਰ ਜਵੰਦਾ ਸਾਡੇ ਵਿੱਚ ਨਹੀਂ ਹੈ, ਉਹਨੂੰ ਜਾਣਬੁੱਝ ਕੇ ਦਿਲ ਧੜਕਾਉਣ ਦੀ ਕੋਸ਼ਿਸ਼। ਔਰ ਬਹੁਤ ਸਾਰੇ ਸਵਾਲ ਵੀ ਉੱਠੇ, ਕਹਿੰਦੇ ਜੀ ਪੈਸੇ ਦੇ ਕਾਰਨ ਡਾਕਟਰ ਦਿਲ ਧੜਕਾ ਰਹੇ ਨੇ, 5-4 ਲੱਖ ਰੁਪਈਆ 2 ਦਿਨਾਂ ਦਾ ਲਿਆ। ਇਹ ਖਬਰ ਵੀ ਤੁਹਾਡੇ ਸਾਹਮਣੇ ਨਿਕਲ ਕੇ ਆਈ ਹੈ। ਔਰ ਹੁਣ ਡਾਕਟਰਾਂ ਨੂੰ ਕਿਵੇਂ, ਯਾਨੀ ਅਰਦਾਸਾਂ ਦੇ ਨਾਮ ਤੇ ਕਹਿੰਦੇ ਜੀ ਡਾਕਟਰ ਵੀ ਠੱਗੀ ਕਰ ਰਹੇ ਨੇ। ਆਹ ਸੁਣ ਲਓ ਜਰਾ ਧਿਆਨ ਦੇ ਨਾਲ, ਇਹ ਡਾਕਟਰਾਂ ਬੰਨੀਓਂ ਕਿਹਾ ਗਿਆ ਸੀ ਕਿ ਰਾਜਵੀਰ ਜਵੰਦਾ ਨੂੰ ਦਵਾਈਆਂ ਤੋਂ ਜ਼ਿਆਦਾ ਦੁਆਵਾਂ ਦੀ ਲੋੜ ਹੈ, ਪਰ ਉਹੀ ਡਾਕਟਰਾਂ ਨੂੰ ਕਿਵੇਂ ਘੇਰਿਆ ਗਿਆ, ਅਲਵਿਦਾ ਕਿਵੇਂ ਕਹਿ ਗਏ ਨੇ, ਉਹ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਪੰਜਾਬ ਦੇ ਅੰਦਰ ਇਸ ਗੱਲ ਦੇ ਪ੍ਰਤੀ ਸਾਡੇ ਪੰਜਾਬ ਦੇ ਲੋਕ ਦੋਸ਼ੀ ਨੇ। ਸੁਣੋ।
ਐਡਾ ਵੱਡਾ ਸਿੰਗਰ ਹੋਵੇ, ਵੱਡੀ ਬਾਈਕ ਤੇ ਐਕਸੀਡੈਂਟ ਹੋਇਆ ਹੋਵੇ ਤੇ ਉਹਨੇ 15 ਮਿੰਟਾਂ 'ਚ ਐਂਬੂਲੈਂਸ ਕਿਉਂ ਨਹੀਂ ਬੁਲਾਈ? ਆਹ ਦੇਖੋ, ਇੱਥੇ ਬਣ ਕੇ ਉਹਦੇ ਲੌਕ ਖਤਮ ਹੋ ਗਿਆ।
C1, C2, C3, ਇਹਨੂੰ ਕੋਈ ਸਹਾਰਾ ਨਹੀਂ। ਜੇ Rajvir Jawanda ਦੇ ਕਾਲਰ ਬੋਨ ਲੱਗਿਆ ਹੁੰਦਾ ਤਾਂ Rajvir Jawanda ਅੱਜ ਬੋਲਦਾ ਹੁੰਦਾ, ਆਪਣੇ ਘਰੇ ਚਲਿਆ ਜਾਂਦਾ। ਪਰ ਯਾਰ, ਜਿਹੜਾ ਨੁਕਸਾਨ ਹੋਇਆ ਨਾ, ਉਹ ਹੋਇਆ ਪਿੰਜੌਰ ਵਾਲੇ ਡਾਕਟਰ ਤੋਂ। ਮੈਂ ਕਹਿੰਦਾ, ਜਦ ਬੰਦਾ 2 ਘੰਟੇ ਉੱਥੇ ਬਿਨਾਂ ਵੈਂਟੀਲੇਟਰ ਤੋਂ ਪਹੁੰਚ ਗਿਆ, ਜੇ ਉਹ 15 ਮਿੰਟ ਐਂਬੂਲੈਂਸ ਨੂੰ ਉਡੀਕ ਲੈਂਦਾ। ਅਰਬਾਂ ਰੁਪਏ ਦਾ ਇਨਫਰਾਸਟ੍ਰਕਚਰ ਲਾਉਂਦੇ ਆ ਆਪਾਂ ਇੰਡੀਆ 'ਚ ਵੀ ਐਂਬੂਲੈਂਸ ਮੁਹੱਈਆ ਹੋਵੇ। ਮੰਨਿਆ ਵੀ ਰਿਮੋਟ ਏਰੀਆ 'ਚ ਐਂਬੂਲੈਂਸ ਨਹੀਂ, ਪਿੰਜੌਰ ਤਾਂ ਕੋਈ ਰਿਮੋਟ ਏਰੀਆ ਨਹੀਂ। 10:40 ਤੇ 32 ਐਕਸੀਡੈਂਟ ਹੋਇਆ, 11 ਵਜੇ ਉਹ ਪਹੁੰਚਿਆ ਪਿੰਜੌਰ। ਤੁਸੀਂ ਸਾਨੂੰ MRI ਦਿਓ, ਅਸੀਂ 15 ਮਿੰਟਾਂ 'ਚ ਚੰਡੀਗੜ੍ਹ PGI ਭੇਜ ਦਾਂਗੇ ਕਿਸੇ ਨਾ ਕਿਸੇ ਨੂੰ। ਪ੍ਰਾਈਵੇਟ ਵੀ ਦੱਸ ਦੇਣਗੇ ਵੀ ਇਹਦਾ ਕਿੰਨਾ ਨੁਕਸਾਨ ਹੈ। ਨਿਊਰੋ ਸਰਜਰੀ ਕਦੇ ਚਮਤਕਾਰ ਨੂੰ ਨਹੀਂ ਮੰਨਦੀ। ਮੈਂ ਬਥੇਰੀ ਵਾਰੀ ਡਾਕਟਰਾਂ ਤੋਂ ਝਿੜਕਾਂ ਖਾਧੀਆਂ ਨੇ, ਜਦ ਇੱਕ ਪਾਸੇ ਮਰੀਜ਼ ਮਰਨ ਵਾਲਾ ਹੁੰਦਾ, ਦੂਜੇ ਪਾਸੇ ਮਰੀਜ਼ ਦੇ ਵਾਰਸ ਮੈਨੂੰ ਕਹਿੰਦੇ ਨੇ ਵੀ ਡਾਕਟਰ ਨੂੰ ਪੁੱਛ, ਕੋਈ ਚਮਤਕਾਰ, ਕੋਈ ਹੋਰ। ਉਹ ਹਿੰਦੀ 'ਚ ਕਹਿੰਦੇ ਨੇ, "ਸਤੀਸ਼, पहले कभी देखा है चमत्कार आपने? जब नीचे से कनेक्शन ही कट गया, क्या चमत्कार हो जाएगा?"
ਤਾਂ ਸੁਣ ਲਿਆ ਪੰਜਾਬ ਵਾਲੇ, ਡਾਕਟਰਾਂ ਦੇ ਉੱਤੇ ਸਵਾਲ ਕਿਵੇਂ ਚੱਕੇ ਗਏ ਨੇ। ਔਰ ਦੂਜੇ ਪਾਸੇ Rajvir Jawanda ਨੂੰ ਅਲਵਿਦਾ ਕਿਉਂ ਕਿਹਾ ਸੀ ਮੈਂ? ਕਿਉਂਕਿ ਪੰਜਾਬ ਦੇ ਲੋਕਾਂ ਨੇ Rajvir Jawanda ਮਾਰ ਦਿੱਤਾ ਹੈ। ਬਹੁਤ ਸਾਰੇ ਲੋਕਾਂ ਨੇ ਖਬਰ ਪਾ ਦਿੱਤੀ ਹੈ, ਕਹਿੰਦੇ ਜੀ Rajvir Jawanda ਸਾਡੇ ਵਿੱਚ ਨਹੀਂ ਹੈ। ਪਰ ਇੱਕ ਖਬਰ ਤਾਂ ਹੈ ਕਿ Rajvir Jawanda ਨੂੰ ਜਾਣ ਬੁੱਝ ਕੇ ਹੋ ਸਕਦਾ ਰੱਖਿਆ ਹੋਵੇ, ਇਹ ਗੱਲ ਤਾਂ ਹੋ ਸਕਦੀ ਹੈ। ਪਰ ਲੋਕ ਕਹਿ ਰਹੇ ਨੇ ਵਿੱਚ, ਕਹਿੰਦੇ ਜੀ Rajvir Jawanda ਸਾਡੇ ਵਿੱਚ ਨਹੀਂ ਹੈ, ਇਹਦੇ ਵਿੱਚ ਸਾਡੇ ਪੰਜਾਬ ਦੇ ਲੋਕ ਦੋਸ਼ੀ ਨੇ। ਜਾਣ ਬੁੱਝ ਕੇ, ਜਾਣ ਬੁੱਝ ਕੇ ਉਹਦੇ ਗਲ ਦੇ ਵਿੱਚ ਹਾਰ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। Rajvir Jawanda ਦੀਆਂ ਜਿੰਨੀਆਂ ਵੀ ਚਾਹਣ ਵਾਲੇ ਫੈਨਸ ਨੇ ਜਾਂ ਸੰਗਤ ਦੇ ਰੂਪ ਦੇ ਵਿੱਚ ਸਾਡੇ ਲੋਕ ਨੇ, ਤਾਂ ਮੈਂ ਚਾਹੂੰਗਾ ਕਿ ਇਹਨਾਂ ਗੱਲਾਂ ਤੇ ਭਰੋਸਾ ਨਾ ਕਰਨ। ਔਰ ਦੂਜੇ ਪਾਸੇ ਪਰਮਾਤਮਾ ਦੀ ਸ਼ਕਤੀ ਸਾਰਿਆਂ ਨਾਲੋਂ ਵੱਡੀ ਹੈ। ਜੇਕਰ ਉਹਨਾਂ ਨੇ ਚਾਹਿਆ, ਉਹੀ Rajvir Jawanda ਤੁਹਾਡੇ ਵਿੱਚ ਆ ਜਾਣਾ, ਕਿਉਂਕਿ Rajvir Jawanda ਦਾ ਤਿੰਨ ਜਗ੍ਹਾ ਤੋਂ ਰੀੜ੍ਹ ਦੀ ਹੱਡੀ ਦਾ ਟੁੱਟਣਾ, ਮਣਕਾ ਟੁੱਟ ਜਾਣਾ, ਦੋ ਜਗ੍ਹਾ ਤੋਂ ਪਿੱਛੋਂ ਪਿੱਠ ਦੇ ਵਿੱਚੋਂ ਰੀੜ੍ਹ ਦੀ ਹੱਡੀ ਟੁੱਟੀ ਹੈ। ਔਰ ਦੂਜੇ ਪਾਸੇ ਕਹਿੰਦੇ ਜੀ ਬ੍ਰੇਨ ਡੈੱਡ ਹੈ। ਉਹ ਕੱਲੇ ਬ੍ਰੇਨ ਡੈੱਡ ਨਹੀਂ, ਬੰਦਾ ਡੈੱਡ ਹੋ ਜਾਵੇ ਤਾਂ ਉਸ ਨੂੰ ਜਿੰਦਾ ਕਰ ਸਕਦਾ ਹੈ। ਐਨੀ ਉਸ ਪ੍ਰਮਾਤਮਾ ਦੇ ਵਿੱਚ ਪਾਵਰ ਹੈ, ਇਹ ਸਾਰੇ ਜਾਣਦੇ ਨੇ। ਰੈਸਲਰ ਦੀ ਦੁਨੀਆ ਦੇ ਭਗਵਾਨ ਕਹੇ ਜਾਣ ਵਾਲੇ ਦੀ ਅੰਡਰਟੇਕਰ, ਉਹਨਾਂ ਨੂੰ ਵੀ ਡੈੱਡ ਮੈਨ ਕਿਹਾ ਜਾਂਦਾ ਕਿ ਨਹੀਂ? ਕਿਉਂ ਕਿਹਾ ਜਾਂਦਾ? ਕਿਉਂਕਿ ਕਬਰ ਦੇ ਵਿੱਚੋਂ ਦੋ ਵਾਰ ਉੱਠ ਚੁੱਕਿਆ ਬੰਦਾ, ਦੋ ਵਾਰ। ਪੰਜਾਬ ਦੇ ਲੋਕ ਹੀ ਨਹੀਂ, ਬਲਕਿ ਇਸ ਗੱਲ ਨੂੰ ਮੁਲਕਾਂ ਤੱਕ ਨਸ਼ਰ ਕੀਤਾ ਗਿਆ ਔਰ ਆਲਰੇਡੀ ਪੂਰਾ ਵਰਲਡ ਜਾਣਦਾ ਇਸ ਗੱਲ ਨੂੰ। ਤੇ ਫਿਰ Rajvir Jawanda ਲਈ ਇਹ ਚਮਤਕਾਰ ਕਿਉਂ ਨਹੀਂ ਹੋ ਸਕਦਾ? ਪੰਜਾਬ ਦੇ ਲੋਕਾਂ ਨੇ ਬੜਾ ਜ਼ੋਰ ਲਾ ਰੱਖਿਆ, ਡਾਕਟਰਾਂ ਨੇ ਵੀ ਲਾ ਰੱਖਿਆ, ਪਰ ਜਿਹੜੇ ਲੋਕ ਹੁਣ ਡਾਕਟਰਾਂ ਦੇ ਉੱਤੇ ਸਵਾਲ ਚੱਕ ਰਹੇ ਨੇ, ਉਹ ਗਲਤ ਹੈ। ਕਿਉਂ? ਕਿਉਂਕਿ ਡਾਕਟਰ ਨੂੰ ਇੱਕ ਪਾਸੇ ਕਿਹਾ ਜਾਂਦਾ ਜੀ ਰੱਬ ਦਾ ਰੂਪ ਹੈ। ਜਿਹੜੀਆਂ ਸੱਟਾਂ Rajvir Jawanda ਦੇ ਉਹ ਬੜੀਆਂ ਗੰਭੀਰ ਨੇ, ਬੜੀਆਂ ਹੀ ਜਿਵੇਂ ਕਹਿ ਸਕਦੇ ਨਾਜ਼ੁਕ ਹਾਲਤ ਬਣੀ ਹੋਈ ਹੈ। ਪਰ ਇੱਕ ਗੱਲ ਜ਼ਰੂਰ ਮੈਂ ਤੁਹਾਡੇ ਸਾਹਮਣੇ ਸਾਫ਼ ਕਰਨੀ ਚਾਹੂੰਗਾ, ਜਿੰਨੇ ਵੀ ਸਾਡੇ ਪੰਜਾਬ ਦੇ ਵਿੱਚੋਂ ਪੱਤਰਕਾਰ ਨੇ ਜਾਂ ਕੋਈ ਸਾਡਾ ਹੋਰ ਸੋਸ਼ਲ ਮੀਡੀਆ ਤੇ ਕੰਮ ਕਰ ਰਿਹਾ, ਇਹਨਾਂ ਨੂੰ ਅਪੀਲ ਹੈ ਕਿ ਭਾਈ ਖਬਰ ਐਸੀ ਨਾ ਫੈਲਾਓ ਜਿਹੜੀ Rajvir Jawanda ਦੇ ਪਰਿਵਾਰ, Rajvir Jawanda ਦੇ ਚਾਹਣ ਵਾਲਿਆਂ ਨੂੰ ਠੇਸ ਪਹੁੰਚਾ ਦੇਵੇ। ਕੋਈ ਵੀ ਖਬਰ ਨਹੀਂ ਲਾਉਣੀ ਹੈ ਜੀ। ਔਰ ਉਸ ਤੋਂ ਬਾਅਦ ਪੰਜਾਬ ਦੇ ਲੋਕਾਂ ਨੂੰ ਅਪੀਲ ਹੈ ਕਿ Rajvir Jawanda ਲਈ ਕਾਮਨਾ ਜ਼ਰੂਰ ਕਰਨੀ ਹੈ, ਕਿਉਂਕਿ ਸਾਡੇ ਜੇਕਰ ਇੱਕ ਅਰਦਾਸ ਦੇ ਨਾਲ ਕਿਸੇ ਦਾ ਨੌਜਵਾਨ ਪੁੱਤ ਜੇਕਰ ਮੰਜੇ ਤੋਂ ਖੜ੍ਹਾ ਹੁੰਦਾ ਤਾਂ ਸਾਡੇ ਲਈ ਇਹ ਬਹੁਤ ਵੱਡੇ ਫਖਰ ਦੀ ਗੱਲ ਹੈ। ਇੱਕ ਗੱਲ ਜ਼ਰੂਰ ਹੈ ਕਿ Rajvir Jawanda ਦਾ ਇਸ ਵਕਤ ਕਹਿੰਦੇ ਜੀ ਦਿਲ ਧੜਕ ਰਿਹਾ ਹੈ, ਬਾਕੀ ਸਰੀਰ ਦੇ ਵਿੱਚੋਂ ਐਕਟੀਵਿਟੀ ਬੰਦ ਹੋ ਚੁੱਕੀ ਹੈ। ਇਹ ਗੱਲ ਤਾਂ ਡਾਕਟਰ ਖੁਦ ਸਾਫ਼ ਕਰ ਰਹੇ ਨੇ। ਬ੍ਰੇਨ ਡੈੱਡ ਹੈ ਕਹਿੰਦੇ ਜੀ, ਪਰ ਭਾਈ ਗੱਲਾਂ ਇੱਥੇ ਜੇ ਘੁੰਮ ਰਹੀਆਂ ਨੇ, ਕਿਸੇ ਨੇ ਇਹ ਤਾਂ ਨਹੀਂ ਕਿਹਾ ਕਿ Rajvir Jawanda ਦੇ ਸਰੀਰ ਦੇ ਅੰਦਰ ਹਲਚਲ ਹੋਈ ਹੈ ਜਾਂ ਉਹਨੇ ਕੋਈ ਅੱਖ ਖੋਲ੍ਹੀ ਹੈ ਜਾਂ ਕੋਈ ਉਹਨੇ ਹੋਰ ਹਰਕਤ ਕੀਤੀ ਸਰੀਰ ਦੇ ਅੰਦਰ। ਕੋਈ ਵੀ ਯਾਨੀ ਐਸੀ ਐਕਟੀਵਿਟੀ ਦੀ ਗੱਲ ਨਹੀਂ ਹੈ। ਫਿਲਹਾਲ ਪ੍ਰਮਾਤਮਾ ਦੇ ਅੱਗੇ ਅਰਦਾਸ ਹੈ ਕਿ Rajvir Jawanda ਫੇਰ ਤੋਂ ਠੀਕ ਹੋ ਜਾਣ। ਤੁਸੀਂ ਵੀ ਕਰੋ, ਕਿਸੇ ਦੀ ਵੀ ਲੱਗ ਸਕਦੀ ਹੈ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
Hello, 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 hello. ਵੀਰੋ, ਪ੍ਰਸ਼ਨ ਤੇ ਵਾਕਿਆ ਹੀ ਡਾਕਟਰਾਂ ਦੇ ਬਹੁਤ ਜ਼ਿਆਦਾ ਉੱਠਣਾ ਸ਼ੁਰੂ ਹੋ ਗਏ ਹੈ ਕਿ 8 ਦਿਨ ਹੋ ਗਏ ਹੈ, ਕੋਈ ਤਬੀਅਤ ਦੇ ਵਿੱਚ ਬਿਹਤਰੀ ਨਹੀਂ ਆ ਰਹੀ, ਬਲਕਿ ਉਲਟਾ ਇਹ ਡਾਕਟਰਾਂ ਨੇ ਖੁਦ ਨਿਊਜ਼ ਬੁਲੇਟਿਨ ਦੇ ਅੰਦਰ ਕਿਹਾ ਹੋਇਆ ਹੈ ਕਿ ਰਾਜਵੀਰ ਦਾ ਥੱਲੇ ਵਾਲਾ ਜਿਹੜਾ ਸਰੀਰ ਹੈ, ਉਹ ਸੁੱਕਣਾ ਸ਼ੁਰੂ ਹੋ ਗਿਆ ਵਾ, ਇਹ ਹਾਲਾਤ ਪੈਦਾ ਹੋ ਗਏ ਹੈ। ਤੇ ਦੂਸਰਾ, ਉਹਨਾਂ ਦਿਮਾਗ ਪਹਿਲੇ ਨਾਲੋਂ ਜ਼ਿਆਦਾ ਡੈੱਡ ਹੋ ਗਿਆ ਵਾ, ਕਮ ਛੱਡੀ ਜਾ ਰਿਹਾ ਵਾ, ਤੇ ਦਿਲ ਜਿਹੜਾ ਵਾ ਉਹ ਆਕਸੀਜਨ ਨਹੀਂ ਪਹੁੰਚਾ ਰਿਹਾ। ਦਿਲ ਦਾ ਕੰਮ ਹੈ ਪੂਰੇ ਜਿਸਮ ਨੂੰ ਆਕਸੀਜਨ ਦੇਣਾ। ਇਹਦਾ ਮਤਲਬ ਦਿਲ ਧੜਕ ਨਹੀਂ ਰਿਹਾ, ਬਲਕਿ ਵੈਂਟੀਲੇਟਰ ਮਸ਼ੀਨ ਦੇ ਜ਼ਰੀਏ ਉਹਨੂੰ ਧੜਕਾਇਆ ਜਾ ਰਿਹਾ ਵਾ। ਤੇ ਵੀਰੋ, ਇਹ ਡਾਕਟਰਾਂ ਦੀ ਕਾਰਕਰਦਗੀ ਉੱਤੇ ਸਵਾਲੀਆ ਨਿਸ਼ਾਨ ਹੈ। ਲੋਕਾਂ ਨੇ, ਤੁਸੀਂ ਸੁਣਿਆ ਕਿ ਕਿਸ ਤਰ੍ਹਾਂ ਸਖਤ ਕਰੜੇ ਸਵਾਲ ਕਰਨੇ ਸ਼ੁਰੂ ਕਰ ਦਿੱਤੇ ਹੈ ਕਿ ਅਗਰ ਰਾਜਵੀਰ ਦੀ ਹਾਲਤ ਨਹੀਂ ਸੁਧਰ ਰਹੀ ਸੀ ਤੇ ਡਾਕਟਰ ਇੰਨੇ ਦਿਨਾਂ ਤੋਂ ਕੀ ਕਰ ਰਹੇ ਹੈ? ਡਾਕਟਰਾਂ ਨੇ ਇਹਦੇ ਵਿੱਚ ਕੀ ਸੁਧਾਰ ਲਿਆਂਦਾ ਵਾ? ਡਾਕਟਰ ਹਰ ਰੋਜ਼ ਨਿਊਜ਼ ਬੁਲੇਟਿਨ ਦਿੰਦੇ ਆ ਤੇ ਕਹਿੰਦੇ ਆ, ਅਰਦਾਸਾਂ ਕਰੋ। ਅਰਦਾਸਾਂ ਬੇਸ਼ੱਕ ਵੀਰੋ ਚਮਤਕਾਰ ਹੋ ਸਕਦੇ, ਅੱਲਾਹ ਪਾਕ ਦੀ ਜ਼ਾਤ ਚਾਹਵੇ ਜੋ ਹੋ ਸਕਦਾ ਵੈ, ਲੇਕਿਨ ਡਾਕਟਰ ਆਪਣਾ ਕੰਮ ਕਿੰਨਾ ਠੀਕ ਕੀਤਾ ਵਾ, ਇਹ ਸਵਾਲੀਆ ਨਿਸ਼ਾਨ ਹੈ। ਕੀ ਪ੍ਰਾਈਵੇਟ ਹਸਪੀਟਲ ਵਾਲੇ ਸਿਰਫ ਆਪਣਾ ਬਿੱਲ ਬਣਾਉਣ ਦੇ ਵਾਸਤੇ, ਪੈਸੇ ਬਣਾਉਣ ਵਾਸਤੇ ਇਹ ਸਾਰਾ ਡਰਾਮਾ ਰਚ ਰਹੇ ਹੈ? ਰਾਜਵੀਰ ਨੂੰ ਮਸ਼ੀਨਾਂ ਦੇ ਜ਼ਰੀਏ ਜ਼ਿੰਦਾ ਰੱਖਿਆ ਗਿਆ ਵੈ। ਵੀਰੋ, ਇਹ ਵੱਡੇ ਸਵਾਲ ਹੈ, ਕਰੜੇ ਸਵਾਲ ਹੈ ਤੇ ਪੰਜਾਬ ਦੇ ਲੋਕ ਹੁਣ ਡਾਕਟਰਾਂ ਨੂੰ ਘੇਰ ਰਹੇ ਹੈ, ਉਹਨਾਂ ਕੋਲ ਸਵਾਲ ਪੁੱਛ ਰਹੇ ਹੈ। ਇਹ ਵੱਡੀ ਆਵਾਜ਼ ਚੁੱਕੀ ਜਾ ਰਹੀ ਹੈ। ਬਾਕੀ ਵੀਰੋ, ਕੋਈ ਵੀ ਸੂਰਤ-ਹਾਲ ਜਿਸ ਤਰ੍ਹਾਂ ਦੀ ਵੀ ਆਏਗੀ, ਅਸੀਂ ਤੁਹਾਡੇ ਨਾਲ ਜ਼ਰੂਰ ਅਪਡੇਟ ਸ਼ੇਅਰ ਕਰਾਂਗੇ, ਤੁਹਾਨੂੰ ਉਸ ਦੇ ਨਾਲ ਅਪਡੇਟ ਕਰਾਂਗੇ। ਇਸ ਕਰਕੇ ਸਾਡੇ ਇਸ ਚੈਨਲ ਦੇ ਨਾਲ ਜੁੜੇ ਰਹੋ। ਆਪਣਾ ਢੇਰ ਸਾਰਾ ਖਿਆਲ ਰੱਖਿਓ, ਦੁਆਵਾਂ ਯਾਦ ਰੱਖਿਓ। ਅੱਲਾ ਹਾਫਿਜ਼।